ਗੱਲ ਮੈਂ ਸੁਖਪਾਲ ਖਹਿਰਾ ਹੋਰਿਆਂ ਦੀ ਉਸੇ ਗੱਲ ਤੋਂ ਹੀ ਤੋਰ ਲੈਣਾ, ਜਿਹੜੀ ਇੱਕ ਸੌ ਚੁਤਾਲੀ ਹਾਈਲਕਸ ਗੱਡੀਆਂ ਵਾਲੀ ਗੱਲ ਉਹਨਾਂ ਨੇ ਸ਼ੁਰੂ ਕਰੀ ਸੀ, ਉਹ ਵਿੱਚ ਜੇ ਰੌਲਾ ਜਿਹਾ ਪੈ ਕੇ ਭਖ ਕੇ ਜੇ ਗੱਲ ਠੰਡੀ ਹੋ ਗਈ, ਪਰ ਹੁਣ ਫੇਰ ਚਰਚਾ ਦੇ ਵਿੱਚ ਆਣ ਕਹਿੰਦੇ ਕਿ ਗਵਰਨਰ ਸਾਹਿਬ ਕਹਿ ਰਹੇ ਨੇ ਕਿ ਬਈ ਜਾਂਚ ਕਰੋ, ਡੀਜੀਪੀ ਸਾਹਿਬ ਨੂੰ ਕਹਿ ਰਹੇ ਨੇ।
ਮੈਨੂੰ ਤੇ ਇਸ ਗੱਲ ਤੇ ਵੀ ਬੜਾ ਹਾਸਾ ਆਉਂਦਾ ਪਿਆ ਕਿ ਬਈ ਹੁਣ ਮੰਨ ਲਓ ਪਿੰਡ ਦੇ ਵਿੱਚ ਕਿਸੇ ਬੰਦੇ ਨੇ ਚੋਰੀ ਕਰ ਲਈ ਆ, ਫਰਜ਼ ਕਰੋ ਕੋਈ ਵੀ ਹੈ ਬੰਦਾ, ਜਾਂ ਉਹਨੇ ਕੋਈ ਹੋਰ ਗੁਨਾਹ ਕਰ ਲਿਆ, ਤੇ ਸਰਪੰਚ ਉਹਨੂੰ ਕਹੇ ਤੇਰੀ ਜ਼ਿੰਮੇਵਾਰੀ ਹੈ ਵੀ ਇਹ ਨਿਬੇੜ ਇਹਨੂੰ, ਇਹ ਕੀ ਨਿਆਂ ਵੀ?
ਹੂੰ ਜੀ, ਵੈਸੇ ਮੈਨੂੰ ਵੀ ਲੱਗਿਆ ਸੀ ਅਜੀਬ ਕਿ ਡੀਜੀਪੀ ਸਾਹਿਬ ਨੂੰ
ਹਾਂ, ਡੀਜੀਪੀ ਸਾਹਿਬ ਦੇ ਤਾਂ ਬਿੱਲ ਕੱਟੇ ਹੋਏ ਨੇ, ਡੀਜੀਪੀ ਸਾਹਿਬ ਨੂੰ ਤੁਸੀਂ ਜਾਂਚ ਵਾਸਤੇ ਹੁਕਮ ਦੇ ਰਹੇ ਹੋ ਜੀ।
ਜੀ ਉਹਨਾਂ ਦੇ ਆਪ ਦੇ ਨਹੀਂ ਪੈਰ ਲੱਗਣ ਦੇ ਰਹੇ।
ਮਤਲਬ ਕਿ ਬੜਾ ਅਜੀਬੋ ਗਰੀਬ ਜਿਹਾ ਮਾਹੌਲ ਹੈ ਨਾ ਕਿ ਗਵਰਨਰ ਸਾਹਿਬ ਕਹਿੰਦੇ ਕਿ ਮਿੱਥੇ ਸਮੇਂ ਦੇ ਵਿੱਚ ਭਾਈ ਤੁਸੀਂ ਆ ਕੇ ਤੇ ਰਿਪੋਰਟ ਪੇਸ਼ ਕਰੋ।
ਹੂੰ
ਵੈਸੇ ਸਿਆਪਾ ਸਾਬਤ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਉਹ ਰਿਪੋਰਟ ਦੇਵੋਗੇ, ਉਹ ਰਿਪੋਰਟ ਰਾਜਪਾਲ ਨੇ ਤੁਹਾਨੂੰ ਪਤਾ ਹੀ ਆ ਕਰਾ ਦੇਣੀ ਆ ਬੱਲੇ ਬੱਲੇ ਉਹਦੀ, ਉਹ ਜਨਤਕ ਹੋ ਜਾਣੀ ਆ ਜੋ ਵੀ ਤੁਸੀਂ ਜਵਾਬ ਦਿਓਗੇ।
ਜੀ। ਹੂੰ
ਤਾਂ ਉਹਦੇ ਚ ਸੁਖਪਾਲ ਖਹਿਰਾ ਹੋਰੀ ਤਾਂ ਬਿੱਲ ਲੱਭੀ ਫਿਰਦੇ ਆ ਕਿ ਬੰਦਾ ਕੋਈ ਇੱਕ ਗੱਡੀ ਖਰੀਦਦਾ ਤਾਂ ਉਹਨੂੰ ਇੰਨੇ ਦੀ ਪੈਂਦੀ ਆ, ਤੁਸੀਂ ਬਲਕ 'ਚ ਖਰੀਦੀਆਂ।
ਜੀ ਜੀ।
ਸੋ ਇਸ ਵਾਸਤੇ ਕੰਮ ਟੇਢਾ ਹੋਇਆ। ਇਹੀ ਹੁੰਦਾ ਨਾ ਕਿ ਤੁਸੀਂ ਦੇਖੋ ਯਾਰ, ਬੜਾ ਮਾਮਲਾ ਨਾ ਜਿਹੜਾ ਕਿ ਇਹ ਨਿਸ਼ਾਨੀਆਂ ਹੁੰਦੀਆਂ ਨੇ ਮਾੜੇ ਸਮੇਂ ਦੀਆਂ, ਹਰ ਪਾਸੇ ਕੰਮ ਕਰਦਾ ਜਾ ਰਿਹਾ, ਹਰ ਪਾਸੇ ਕੰਮ ਕਰਦਾ ਜਾ ਰਿਹਾ।
ਹੂੰ
ਸੋ ਇਹ ਮਾਮਲਾ ਜਿਹੜਾ ਜਿਹਨੂੰ ਬੜਾ ਮਤਲਬ ਕਿ ਸਰਕਾਰ ਨੇ ਬਹੁਤ ਜਿੱਦਾਂ ਕਹਿ ਲਈਏ ਨਾ ਕਿ ਸਿੱਧੇ ਢੰਗ ਨਾਲ ਹੀ ਲਿਆ ਕਿ ਯਾਰ ਕੋਈ ਐਡਾ ਖਾਸ ਨਹੀਂ ਹੈ।
ਹੂੰ
ਪਰ ਕਈ ਵਾਰ ਕੀ ਹੁੰਦਾ ਕਿ ਜਦੋਂ ਤੁਸੀਂ ਕੁਝ ਚੀਜ਼ਾਂ, ਛੋਟੀ ਜੀ ਬਿਮਾਰੀ ਹੁੰਦੀ ਹੈ, ਜਦੋਂ ਤੁਸੀਂ ਉਹਦਾ ਇਲਾਜ ਨਹੀਂ ਕਰਦੇ ਤਾਂ ਉਹ ਬਹੁਤ ਜ਼ਿਆਦਾ ਵਿਗੜ ਜਾਂਦੀ ਆ,
ਵਿਗੜ ਜਾਂਦੀ ਜੀ।
ਵਿਗੜ ਗਈ ਹੈ ਥੋੜੇ ਦਿਨਾਂ ਤੋਂ, ਫਿਰ ਬੰਦਾ ਇਹ ਵੀ ਨਹੀਂ ਕਹਿ ਸਕਦਾ ਥੋੜੇ ਦਿਨਾਂ 'ਚ ਵਿਗੜ ਗਈ।
ਹੂੰ ਇਹ ਥੋੜੇ ਦਿਨਾਂ 'ਚ ਵਿਗੜ ਗਈ ਹੈ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਇਹਨਾਂ ਨੇ ਉਸ ਵੇਲੇ ਇਸ ਗੱਲ ਤੇ ਕੋਈ ਜ਼ਿਆਦਾ ਕੰਨ ਨਹੀਂ ਧਰਿਆ, ਠੀਕ ਹੈ ਜੀ।
ਹੂੰ
ਤਾਂ ਹੁਣ ਉਹ ਮਾਮਲਾ ਵੱਡਾ ਹੋ ਗਿਆ। ਸੁਖਪਾਲ ਸਿੰਘ ਖਹਿਰਾ ਨੇ ਸਾਰਾ ਕੁਝ ਜਾ ਕੇ ਗਵਰਨਰ ਨੂੰ ਫੜਾਤਾ, ਗਵਰਨਰ ਹੋਰਾਂ ਨੇ ਗਾਂਹ ਹੁਣ ਕਹਿਤਾ ਜੋ ਇਹ ਰਿਟਰਨ ਚ ਦੇਣਗੇ ਉਹਨਾਂ ਨੇ ਜਨਤਕ ਰੱਖ ਦੇਣਾ, ਤੇ ਜੇ ਉਹਦਾ ਜਵਾਬ ਸੁਖਪਾਲ ਖਹਿਰਾ ਜਾਂ ਹੋਰ ਵਿਰੋਧੀ ਧਿਰਾਂ ਨੇ ਲੱਭ ਲਿਆਂਦਾ ਤੇ ਆਪੇ ਮਾਮਲਾ ਟੇਢਾ ਹੋ ਗਿਆ।
ਜੀ ਜੀ। ਡੀਜੀਪੀ ਸਾਹਿਬ ਫਸ ਜਾਣਗੇ, ਨਾ ਉੱਧਰ ਨਾ ਉੱਧਰ।
ਹਾਂਜੀ, ਉਹੀ ਤਾਂ ਗੱਲ ਹੈ ਨਾ ਕਿ ਡੀਜੀਪੀ, ਹੁਣ ਦੇਖੋ ਗਵਰਨਰ ਕਹਿਣਗੇ ਤਾਂ ਪੰਜਾਬ ਪੁਲਿਸ ਨੂੰ ਹੀ ਹੈ ਨਾ, ਹੁਣ ਸਿੱਧਾ ਸੀਬੀਆਈ ਨੂੰ ਤਾਂ ਮਾਮਲਾ ਨਹੀਂ ਇੱਕ ਵਾਰੀ ਦਿੱਤਾ ਜਾ ਸਕਦਾ।
ਜੀ। ਹੂੰ ਹੂੰ
ਲਿਹਾਜ਼ਾ ਉਹਨਾਂ ਨੇ ਪੰਜਾਬ ਪੁਲਿਸ ਨੂੰ ਹਦਾਇਤ ਕੀਤੀ ਹੈ ਕਿ ਲਿਆਓ ਖਾਂ, ਦਿਓ ਜਵਾਬ। ਹੁਣ ਜਵਾਬ ਦੇਣਾ ਹੈ ਤਾਂ ਜਵਾਬ ਬੜਾ ਸੋਚ ਕੇ ਦੇਣਾ ਪਵੇਗਾ, ਜੇ ਕੋਈ ਇੱਧਰ ਉੱਧਰ ਗੱਲ ਹੋ ਗਈ ਤਾਂ ਬਸ ਮਸਲਾ ਵਿਗੜ ਗਿਆ ਜੀ।
ਹੂੰ ਜੀ। ਹੂੰ।